ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ, ਤੇ ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਸਾਰੇ ਠੀਕ ਠਾਕ, ਵਧੀਆ। ਤੇ ਅੱਜ ਆਪਾਂ ਕਰਦੇ ਹਾਂ ਜੀ ਬਲੌਗ ਸ਼ੁਰੂ ਖੇਤ ਦੇ ਵਿੱਚੋਂ, ਤੁਸੀਂ ਦੇਖ ਸਕਦੇ ਹੋਗੇ। ਤੇ ਖੇਤ ਆਪਾਂ ਅੱਜ ਆਏ ਹਾਂ ਸਵੇਰੇ ਸਵੇਰੇ, ਕਿਉਂਕਿ ਰਾਤ ਆਪਣੇ ਪਏ ਮੀਂਹ ਤੇ ਆਈ ਹੈ ਕਾਫੀ ਹਨੇਰੀ, ਤਾਂ ਕਰਕੇ ਅਸੀਂ ਆਏ ਤੇ ਖੇਤ ਦੇਖਣ ਵੀ ਕੋਈ ਨੁਕਸਾਨ ਤਾਂ ਨਹੀਂ। ਪਰ ਖੇਤ ਆਪਣੇ ਮੀਂਹ ਘੱਟ ਹੈ, ਪਿੰਡ ਬਹੁਤ ਜ਼ਿਆਦਾ ਮੀਂਹ ਹੈ, ਕਾਫੀ ਹੈਗਾ। ਤੇ ਪਿੰਡ ਉਦੋਂ ਪਿੰਡ ਨਾਲੋਂ ਖੇਤ ਮੀਂਹ ਅੱਧਾ ਹੀ ਹੈਗਾ, ਤਾਂ ਕਰਕੇ ਆਪਾਂ ਸਵੇਰੇ ਸਵੇਰੇ ਆ ਗਏ ਤੇ ਖੇਤ। ਤੇ ਮੌਸਮ ਬਹੁਤ ਘੈਂਟ ਹੋਇਆ ਹੋਇਆ ਅੱਜ, ਠੰਡਾ ਠੰਡਾ ਤੇ ਵਧੀਆ ਲੱਗਦਾ। ਚਲੋ ਜੀ, ਮਿਲਦੇ ਹਾਂ ਦਿਨੇ ਫਿਰ ਆਪਾਂ। ਅੱਜ ਪਹਿਲਾਂ ਤੁਹਾਨੂੰ ਸਵੇਰੇ ਸਵੇਰੇ ਕਰਾਉਂਦੇ ਹਾਂ ਖੇਤ ਦੀ ਸੈਰ, ਤੇ ਫਿਰ ਜਾਵਾਂਗੇ ਘਰੇ, ਫਿਰ ਦਿਨੇ ਦੇਖਦੇ ਹਾਂ ਕੀ ਕੀ ਕਰਨਾ। ਲਓ ਜੀ, ਦੇਖੋ ਆਪਣੀਆਂ ਮਿਰਚਾਂ ਤੇ ਉਧਰ ਮੂੰਗੀ। ਤੇ ਦੇਖੋ ਮੀਂਹ ਤਾਂ ਖੇਤ ਵੀ ਹੈਗਾ ਪਰ ਜ਼ਿਆਦਾ ਨਹੀਂ ਹੈਗਾ, ਕਣੀਆਂ ਜੀਆਂ ਨੇ ਥੋੜ੍ਹੀਆਂ ਜਿਹੀਆਂ। ਵਾਹਣ ਵੈਸੇ ਥੋੜ੍ਹੇ ਥੋੜ੍ਹੇ ਗਿੱਲੇ ਨੇ ਉੱਤੋਂ ਉੱਤੋਂ, ਦੋ ਦੋ ਕੁ ਇੰਚ ਵਾਹਣ ਗਿੱਲਾ ਹੋਇਆ ਹੈਗਾ, ਬਾਕੀ ਜ਼ਿਆਦਾ ਨਹੀਂ ਹੈਗਾ। ਪਿੰਡ ਮੀਂਹ ਇਦੋਂ ਵੱਧ ਹੈਗਾ। ਤੇ ਆਪਣੇ ਚੌਲੇ ਫਲੇ ਦੇ ਬੂਟੇ ਤੇ ਫਲੀਆਂ ਆਪਣੇ ਲੱਗਣ ਲੱਗ ਗਈਆਂ, ਵੈਸੇ ਥੋੜ੍ਹੀਆਂ ਲੱਗਦੀਆਂ ਨੇ, ਬੂਟੇ ਨਿਆਣੇ ਨੇ। ਇੱਧਰ ਮਿਰਚਾਂ ਆਪਣੀਆਂ, ਮਿਰਚਾਂ ਵੀ ਲੱਗੀਆਂ ਹੋਈਆਂ ਨੇ ਵਧੀਆ। ਤੇ ਅੱਜ ਸਵੇਰੇ ਸਵੇਰੇ ਕੀਤੀ ਖੇਤਾਂ ਦੀ ਸੈਰ, ਬਹੁਤ ਵਧੀਆ ਲੱਗਿਆ। ਮੌਸਮ ਬਹੁਤ ਠੰਡਾ ਠੰਡਾ ਤੀ, ਸੁਹਾਵਣਾ ਤੀ ਮੌਸਮ ਬਹੁਤ ਵਧੀਆ। ਤੇ ਸੋਚਿਆ ਤੁਹਾਨੂੰ ਵੀ ਨਾਲ ਸੈਰ ਕਰਾਈਏ ਜ਼ਰੂਰ ਖੇਤਾਂ ਦੀ। ਤੇ ਇਹ ਆ ਗਈ ਆਪਣੀ ਮੂੰਗੀ, ਜਿੱਥੇ ਆਪਣਾ ਇੱਕ ਹੁੰਦਾ ਤੇ ਉੱਥੇ ਆਪਾਂ ਇੱਕ ਤੋਂ ਬਾਅਦ ਮੂੰਗੀ ਬੀਜ ਦਿੱਤੀ। ਮੂੰਗੀ ਨੂੰ ਵੀ ਫਲ ਲੱਗਿਆ ਆ, ਕਾਫੀ ਫਲੀਆਂ ਲੱਗੀਆਂ ਹੋਈਆਂ ਨੇ ਬਹੁਤ। ਤੇ ਹੁਣ ਜਿਉਂ ਜਿਉਂ ਫਲੀਆਂ ਪੱਕੀ ਜਾਣਗੀਆਂ ਆਪਾਂ ਤੋੜੀ ਚੱਲਾਂਗੇ। ਤੇ ਇਹ ਆਪਣੀ ਪੌਦ ਜੀਰੀ ਦੀ ਪਨੀਰੀ, ਤੇ ਵਾਹਣ ਦੇਖੋ ਇੱਧਰ ਥੋੜ੍ਹੇ ਥੋੜ੍ਹੇ ਗਿੱਲੇ ਨੇਗੇ। ਤੇ ਵੈਸੇ ਬਹੁਤ ਵਧੀਆ ਲੱਗ ਰਿਹਾ ਸਵੇਰੇ ਸਵੇਰੇ। ਕਦੇ ਕਦੇ ਆਪਾਂ ਗਾੜ ਗੇੜਾ ਸਵੇਰੇ ਸਵੇਰੇ ਮਾਰ ਲਈਦਾ ਖੇਤ। ਦਿਨੇ ਤਾਂ ਫਿਰ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਕਰਕੇ ਦਿਨੇ ਘੱਟ ਆਈਦਾ। ਦੇਖੋ ਆਪਣੀ ਜੀਰੀ ਦੀ ਪਨੀਰੀ ਚੌਲਾਂ ਦੀ, ਤੇ ਬਹੁਤ ਸੋਹਣੀ ਲੱਗਦੀ ਹੈ ਹਰੀ ਹਰੀ। ਬਸ ਦਸ ਕੁ ਦਿਨਾਂ ਤਾਈਂ ਆਪਣੀ ਜੀਰੀ ਲਾਉਣ ਦਾ ਕੰਮ ਸ਼ੁਰੂ ਕਰ ਦਾਂਗੇ।
ਹੋ ਸਕਦਾ ਹੈ।
ਜੀਰੀ ਹੋ ਗਈ ਆਪਣੀ ਬਹੁਤ ਸੋਹਣੀ। ਇੱਧਰ ਨਿੰਬੂਆਂ ਦਾ ਤੇ ਅਮਰੂਦ ਦਾ ਬੂਟਾ, ਐਤਕੀ ਨਿੰਬੂ ਵੀ ਆਪਣੇ ਕਾਫੀ ਲੱਗੇ ਨੇ ਤੇ ਅਮਰੂਦ ਵੀ ਲੱਗੇ ਨੇ ਵਧੀਆ। ਲਓ ਜੀ, ਖੇਤ ਆਪਾਂ ਨੇ ਗੇੜਾ ਮਾਰ ਲਿਆ, ਦੇਖ ਲਿਆ ਸਾਰਾ, ਕੋਈ ਨੁਕਸਾਨ ਨਹੀਂ, ਕੁਛ ਨਹੀਂ, ਤੇ ਸਭ ਸਹੀ ਹੈ, ਠੀਕ ਠਾਕ ਹੈ। ਤੁਹਾਨੂੰ ਵੀ ਦਿਖਾਇਆ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਆਂਗੇ ਘਰ ਨੂੰ, ਤੇ ਹੁਣ ਮਿਲਾਂਗੇ ਘਰੇ ਜਾ ਕੇ।
ਲਓ ਜੀ, ਆਪਾਂ ਘਰੇ ਆ ਗਏ। ਘਰੇ ਆ ਕੇ ਆਪਣੇ ਰੋਟੀ ਪਾਣੀ ਖਾ ਲਿਆ ਤੇ ਹੁਣ ਆਪਾਂ ਦੁਕਾਨ ਦੇ ਵਿੱਚ ਬੈਠੇ ਹਾਂ ਤੇ ਇੱਥੇ ਹੀ ਸਾਰਾ ਦਿਨ ਆਪਣੇ ਅੱਜ ਲੰਘਾਉਣਾ ਹੈਗਾ, ਕਿਉਂਕਿ ਅੱਜ ਫੇਰ ਜਿਹੜੀ ਪਰਸੋਂ ਆਪਣੇ ਰਿਸ਼ਤੇਦਾਰੀ ਦੇ ਵਿੱਚ ਮਰਗ ਹੋਈ ਹੈ ਤੇ ਸਾਰੇ ਜਾਣੇ ਉੱਥੇ ਗਏ ਆ ਫੁੱਲਾਂ ਤੇ। ਅੱਜ ਫੁੱਲ ਨੇ ਉਸ ਮਾਤਾ ਦੇ, ਤਾਂ ਕਰਕੇ ਹੁਣ ਆਪਾਂ ਇਕੱਲੇ ਹੀ ਬੈਠੇ ਹਾਂ ਘਰ ਤੇ। ਸਾਰਾ ਦਿਨ ਆਪਾਂ ਨੇ ਇੱਥੇ ਦੁਕਾਨ ਦੇ ਵਿੱਚ ਹੀ ਕੱਢਣੇ, ਦੁਪਹਿਰ ਤੱਕ ਉਹ ਵਾਪਸ ਆਉਣਗੇ ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਆਪਾਂ ਕੀ ਕਰਨਾ ਹੈਗਾ। ਲਓ ਜੀ, ਹੁਣ ਆਪਾਂ ਕਰ ਦਿਆਂਗੇ ਨਾਮ ਅਨਾਉਂਸ ਅੱਜ ਦੇ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ ਨੇ। ਰਾਤ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਨੇ ਤੇ ਕਮੈਂਟ ਆਪਾਂ ਨੂੰ ਪਤਾ ਵੀ ਉਹੀ ਦੋ ਤਿੰਨ ਭੈਣ ਭਰਾ ਨੇ ਜਿਨ੍ਹਾਂ ਦੇ ਆਉਂਦੇ ਹੁੰਦੇ ਨੇ ਆਪਾਂ ਨੂੰ, ਤੇ ਨਵਿਆਂ ਨੇ ਹਜੇ ਐਂਟਰੀ ਘੱਟ ਕੀਤੀ ਹੈ, ਬਹੁਤ ਕਦੇ ਕਦਾਏ ਕਰਦੇ ਨੇ। ਐਦਾਂ ਨਹੀਂ ਵੀ ਹਰ ਰੋਜ਼ ਆਪਾਂ ਨੂੰ ਕਮੈਂਟ ਆਉਣ ਨਵੇਂ, ਹੈ ਨਾ, ਤੇ ਨਵਿਆਂ ਦੇ ਹਜੇ ਬਹੁਤ ਘੱਟ ਆਉਂਦੇ ਨੇ। ਤਾਂ ਕਰਕੇ ਸਭ ਤੋਂ ਪਹਿਲਾਂ ਆਪਾਂ ਨੂੰ ਕਮੈਂਟ ਆਏ ਨੇ ਜੀ ਭੈਣ ਬਲਜੀਤ ਕੌਰ। ਤੁਹਾਨੂੰ ਪਤਾ ਹੀ ਉਹਨਾਂ ਦੇ ਹਰ ਰੋਜ਼ ਕਮੈਂਟ ਆਉਂਦੇ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਹੁੰਦੇ ਨੇ ਤੇ ਪੰਜ ਪੰਜ ਸੀ ਸੀ ਕਮੈਂਟ ਹੁੰਦੇ ਨੇ ਹਰ ਰੋਜ਼। ਡੀ ਪੀ ਤੁਸੀਂ ਉਹਨਾਂ ਦੀ ਚੈੱਕ ਕਰ ਲਈ, ਹਰ ਰੋਜ਼ ਕਰਦੇ ਹੋ, ਤੇ ਹੁਣ ਕਰੋ ਉਹਨਾਂ ਦਾ ਕਮੈਂਟ ਚੈੱਕ। ਆਪਾਂ ਨੇ ਕਿਹਾ ਸੀਗਾ ਵੀ ਸਕੂਟਰ ਦੇ ਉੱਤੇ ਪਿੰਡ ਦਾ ਨਾਮ ਲਿਖਿਆ ਹੋਇਆ ਹੈਗਾ, ਵੀ ਕਿਵੇਂ ਲੱਗਿਆ ਦੱਸਿਓ, ਤੇ ਉਹਨਾਂ ਨੇ ਦੱਸਿਆ, ਕਹਿੰਦੇ ਬਹੁਤ ਵਧੀਆ ਲੱਗ ਰਿਹਾ, ਸੋਹਣਾ ਲੱਗ ਰਿਹਾ। ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਮੇਰੇ ਲਈ ਹਰ ਰੋਜ਼ ਮੇਰਾ ਬਲੌਗ ਦੇਖਦੇ ਹੋ, ਟਾਈਮ ਕੱਢਦੇ ਹੋ, ਕਮੈਂਟ ਕਰਦੇ ਹੋ ਤੇ ਮੇਰਾ ਬਲੌਗ ਵੀ ਤੁਸੀਂ ਪੂਰੀ ਗੌਰ ਦੇ ਨਾਲ ਸੁਣਦੇ ਹੋ, ਹੈ ਨਾ, ਤਾਂ ਕਰਕੇ ਤੁਹਾਨੂੰ ਹਰ ਇੱਕ ਗੱਲ ਦਾ ਪਤਾ ਲੱਗ ਜਾਂਦਾ ਤੇ ਮੈਨੂੰ ਜਵਾਬ ਦਾ ਤੁਸੀਂ ਕਮੈਂਟ ਜ਼ਰੂਰ ਕਰਦੇ ਹੋ, ਰਿਪਲਾਈ, ਤੇ ਬਹੁਤ ਵਧੀਆ ਲੱਗਦਾ। ਬਹੁਤ ਬਹੁਤ ਧੰਨਵਾਦ। ਤੇ ਇੱਦਾਂ ਹੀ ਪਲੀਜ਼ ਨਾਲ ਜੁੜੇ ਰਹੋ, ਸਾਥ ਦਿੰਦੇ ਰਹੋ, ਤੁਹਾਡੇ ਸਾਥ ਦੇ ਨਾਲ ਹੀ ਆਪਣਾ, ਹੈ ਨਾ। ਤੇ ਇਕੱਲੇ ਤਾਂ ਕੋਈ ਕੁਝ ਵੀ ਨਹੀਂ ਕਰ ਸਕਦਾ, ਸਾਰਿਆਂ ਦਾ ਸਾਥ ਹੈ ਤੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ ਫਿਰ, ਤੇ ਤੁਹਾਡੇ ਸਾਥ ਦੇ ਨਾਲ ਆਪਾਂ ਅੱਗੇ ਵਧਦੇ ਜਾਵਾਂਗੇ। ਤੇ ਦੂਸਰਾ ਕਮੈਂਟ ਆਏ ਨੇ ਜੀ ਗਰੇਵਾਲ ਪੰਜਾਬੀ ਟਰੈਵਲ, ਇਹ ਵੀ ਵੀਰਾ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦਾ, ਹਰ ਰੋਜ਼ ਆਪਣੇ ਬਲੌਗ ਦੇਖਦਾ, ਤੇ ਇਹਨਾਂ ਨੇ ਵੀ ਦੱਸਿਆ ਵੀ ਤੁਸੀਂ ਪਿੰਡ ਦਾ ਨਾਮ ਜਿਹੜਾ ਲਿਖਾਇਆ ਘਨੌਰੀ ਬਹੁਤ ਵਧੀਆ ਲੱਗਦਾ। ਧੰਨਵਾਦ ਵੀਰੇ ਬਹੁਤ ਬਹੁਤ। ਤੇ ਇੱਦਾਂ ਹੀ ਬੇਨਤੀ ਤੁਸੀਂ ਨਾਲ ਜੁੜੇ ਰਹੋ, ਕਮੈਂਟ ਕਰਦੇ ਰਹੋ ਤੇ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ ਤੇ ਮੈਨੂੰ ਹੌਸਲਾ ਮਿਲਦਾ, ਇੱਦਾਂ ਹੀ ਹੌਸਲਾ ਦਿੰਦੇ ਰਹੋ, ਇੱਦਾਂ ਹੀ ਸਾਥ ਨਿਭਾਉਂਦੇ ਰਹੋ ਤੇ ਬਹੁਤ ਵਧੀਆ ਲੱਗਦਾ। ਤੇ ਬਾਕੀ ਚਲੋ ਨਵੇਂ ਮੈਂਬਰਾਂ ਨੂੰ ਆਪਾਂ ਬੇਨਤੀ ਤਾਂ ਹਰ ਰੋਜ਼ ਕਰਦੇ ਹਾਂ, ਅੱਜ ਫੇਰ ਕਰ ਦਿੰਦੇ ਹਾਂ ਵੀ ਤੁਸੀਂ ਜ਼ਰੂਰ ਨਾਲ ਜੁੜਿਓ ਸਾਡੇ, ਹੌਸਲਾ ਦਿਓ ਸਾਨੂੰ ਵੀ, ਕਮੈਂਟ ਕਰਿਓ, ਵਧੀਆ ਲੱਗੂਗਾ। ਧੰਨਵਾਦ ਜੀ ਸਾਰਿਆਂ ਦਾ। ਲਓ ਜੀ, ਉੱਧਰ ਰਲਾਈ ਜਾਂਦੀ ਹੈ ਸੰਨੀ ਪਸ਼ੂਆਂ ਦੀ। ਦੇਖੋ ਮੌਸਮ ਕਿਵੇਂ ਦਾ, ਰਾਤ ਮੀਂਹ ਪਿਆ ਕਰਕੇ ਵਧੀਆ ਵਧੀਆ ਮੌਸਮ ਹੋਇਆ ਪਿਆ ਅੱਜ।
ਹੁਣ ਇੱਧਰ ਲਿਆ ਕੇ ਬੰਨਣੀਆਂ ਨੇ ਮੱਝਾਂ। ਲਓ ਜੀ, ਚਾਹ ਪਾਣੀ ਪੀ ਲਿਆ ਆਪਾਂ। ਧੁੱਪੇ ਹੁਣ ਇੱਥੇ, ਸੌਰੀ ਧੁੱਪੇ ਆਉਂਦਾ, ਵਿਹੜੇ ਦੇ ਵਿੱਚ ਹਵਾ ਵਾਲੇ ਪਏ ਇੱਥੇ। ਤੇ ਚਾਹ ਪਾਣੀ ਪੀ ਕੇ ਹੁਣ ਬਿੰਦਕ ਆਰਾਮ ਕਰਕੇ ਫਿਰ ਫਿਰ ਆਪਾਂ ਜਾਵਾਂਗੇ ਦੁਕਾਨ 'ਚ ਤੇ ਇੱਕ ਗੇੜਾ ਲਾਵਾਂਗੇ ਗੱਗੀ ਕੋਲੇ। ਤੇ ਅੱਜ ਸਕੂਟਰ 'ਚ ਤੇਲ ਵੀ ਪਵਾ ਕੇ ਲਿਆਉਣਾ, ਉੱਧਰ ਵੀ ਜਾਂਦੇ ਹਾਂ, ਤੇਲ ਪਵਾ ਕੇ ਲਿਆਉਂਦੇ ਹਾਂ ਸਕੂਟਰ 'ਚ। ਤੇਲ ਪਵਾ ਲਿਆ ਆਪਾਂ। ਤੇਲ ਪਵਾ ਕੇ ਹੁਣ ਆਪਾਂ ਚੱਲੇ ਘਰ ਨੂੰ। ਤੇ ਪਹਿਲਾਂ ਮੈਂ ਸੋਚਿਆ ਮੈਂ ਚਲੋ ਤੇਲ ਹੀ ਪਵਾ ਕੇ ਲੈ ਕੇ ਆਉਂਦੇ ਹਾਂ ਸਭ ਤੋਂ ਪਹਿਲਾਂ, ਤੇ ਹੁਣ ਜਾਂਦੇ ਹੋਏ ਥੋੜ੍ਹਾ ਘਣਾ ਟਾਈਮ ਰੁਕਾਂਗੇ ਗੱਗੀ ਕੋਲੇ, ਤੇ ਫਿਰ ਉਸ ਤੋਂ ਬਾਅਦ ਆਪਾਂ ਸ਼ਾਮ ਤੱਕ ਦੁਕਾਨ ਦੇ ਵਿੱਚ ਹੀ ਲਾਉਣੀ ਹੈ ਡਿਊਟੀ, ਹੋਰ ਕਿਧਰੇ ਨਹੀਂ ਜਾਣਾ ਅੱਜ। ਜਿਹੜਾ ਆਪਾਂ ਸ਼ਾਮ ਨੂੰ ਗੇੜਾ ਲਾਉਂਦੇ ਆਂਗੇ, ਉਹੀ ਹੁਣ ਆਪਾਂ ਜਾਂਦੇ ਹੋਏ ਹੁਣ ਗੱਗੀ ਲਵੇ ਲਾ ਜਾਂਗੇ ਟਾਈਮ 'ਚ, ਉਸ ਤੋਂ ਬਾਅਦ ਆਪਾਂ ਘਰੇ ਹੀ ਆਏ। ਲਓ ਜੀ, ਆਪਾਂ ਤੇਲ ਪਵਾ ਕੇ ਦਸ ਵੀਹ ਮਿੰਟ ਗੱਗੀ ਦੇ ਖੜ ਕੇ ਤੇ ਹੁਣ ਆਪਾਂ ਆ ਗਏ ਘਰੇ। ਹੁਣ ਸ਼ਾਮ ਤੱਕ ਆਪਣੀ ਇੱਥੇ ਹੀ ਡਿਊਟੀ ਇਸੇ ਕੁਰਸੀ ਦੇ ਉੱਤੇ, ਤੇ ਗਾਹਕ ਆਊ ਨੂੰ ਅਟੈਂਡ ਕਰਾਂਗੇ, ਨਹੀਂ ਬੈਠੇ ਹਾਂ। ਤੇ ਚਲੋ ਜੀ, ਦੇਖਦੇ ਇਸ ਤੋਂ ਬਾਅਦ ਮਿਲਦੇ ਹਾਂ ਫਿਰ ਸ਼ਾਮ ਨੂੰ ਹੁਣ। ਲਓ ਜੀ, ਆ ਪਾਪੜਾਂ ਵਾਲਾ ਆਉਂਦਾ ਸਾਡੇ, ਇਹ ਬਹੁਤ ਟਾਈਮ ਤੋਂ ਆਉਂਦਾ ਸੀ, ਨਿੱਕੇ ਨਿੱਕੇ ਹੁੰਦੇ ਉਦੋਂ ਦਾ ਇਹ ਆਪਣੇ ਪਿੰਡ ਪਾਪੜ ਵੇਚਦਾ। ਅਸੀਂ ਉਦੋਂ ਵੀ ਲੈ ਕੇ ਖਾਂਦੇ ਹੁੰਦੇ ਤੇ ਹੁਣ ਵੀ ਲੈ ਕੇ ਖਾਂਦੇ ਹਾਂ। ਉਦੋਂ ਵੀ ਅਸੀਂ ਇਹ ਤੋਂ ਪਾਪੜ ਲੈ ਕੇ ਖਾਂਦੇ ਹੁੰਦੇ ਨਿੱਕੇ ਨਿੱਕੇ ਹੁੰਦੇ, ਤੇ ਅੱਜ ਵੀ ਲੈ ਕੇ ਖਾਂਦੇ ਹਾਂ, ਐਡੇ ਵੱਡੇ ਹੋ ਗਏ ਹਾਂ। ਬਹੁਤ ਸਵਾਦ ਹੁੰਦੇ ਨੇ ਪਾਪੜ ਇਹਦੇ। ਤੇ ਲਓ ਜੀ, ਹੁਣ ਆਪਾਂ ਇੱਥੇ ਬੈਠੇ ਬੈਠੇ ਤੁਹਾਨੂੰ ਕਿਹਾ ਤੀ ਵੀ ਸ਼ਾਮ ਤੱਕ ਇੱਥੇ ਡਿਊਟੀ ਲਾਵਾਂਗੇ, ਸ਼ਾਮ ਹੋ ਗਈ ਬਿਲਕੁਲ। ਤੇ ਹੁਣ ਆਪਾਂ ਕਰ ਦਿਆਂਗੇ ਅੱਜ ਦੇ ਵਲੌਗ the and. ਤੇ ਉਮੀਦ ਹੈ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਊਗਾ ਜੀ। ਪਸੰਦ ਆਇਆ ਤਾਂ ਕਮੈਂਟ ਪਲੀਜ਼ ਜ਼ਰੂਰ ਕਰ ਦਿਓ, ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਬੇਨਤੀ ਹੈ। ਤੇ ਚਲੋ ਜੀ, ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ, ਆਪਣੀ ਤਾਂ ਬੇਨਤੀ ਕਰਨ ਦਾ ਫਰਜ਼ ਹੈ, ਆਪਾਂ ਹਰ ਰੋਜ਼ ਕਰਦੇ ਹਾਂ। ਤੇ ਬਾਕੀ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।